ਹੁਣ ਤਿਆਰ ਹੀ ਕਰੀ ਜਾਣਾ ਵਾ ਕਿ ਤੁਰੋ ਹੁਣ, ਬਾਬਿਆਂ ਨੇ ਟਾਈਮ ਦਿੱਤਾ ਵਾ।
ਮੰਮੀ, ਤੁਰ ਪੈਨੇ ਨੂੰ ਤਿਆਰ ਤੇ ਚੰਗੀ ਤਰ੍ਹਾਂ ਕਰ ਲਈਏ ਹੁਣ।
ਆ ਲੈ।
ਪਾਰਲਰ ਵਾਲੀ ਤੇ ਕਹੀ ਨਹੀਂ ਆ।
ਕਿੰਨੇ ਚਾਵਾਂ ਮਲਾਵਾਂ ਦੇ ਨਾਲ ਤੋਰਨਾ ਹੈਗਾ ਤੈਨੂੰ।
ਮੰਮੀ, ਬੱਸ ਕਰੋ ਹਾਂ ਹੁਣ, ਤੁਸੀਂ ਇੱਕ ਹੀ ਗੱਲ ਕਰੀ ਜਾਂਦੇ ਬਾਰ-ਬਾਰ, ਇੱਕ ਹੀ ਗੱਲ ਕਰੀ ਜਾਂਦੇ ਜੇ।
ਕੀ ਕਰਾਂ ਫਿਰ, ਗੱਲ ਨਾ ਕਰਾਂ?
ਸਾਨੂੰ ਤਾਂ ਪਤਾ ਤੈਨੂੰ ਚਾਅ ਵਾ ਉੱਥੇ ਜਾਣ ਦਾ, ਮਾਂ ਦਾ ਢਿੱਡ ਵੀ ਪੁੱਛਿਆ ਹੀ ਜਾਂਦਾ ਵਾ। ਤੈਨੂੰ ਤੇ ਪਖੰਡ ਹੀ ਲੱਗਣ ਡੇ ਹੋਣੇ ਆ। ਤੈਨੂੰ ਬੜਾ ਚਾਅ ਚੜਿਆ ਹੋਣਾ ਨਾ ਵੀ ਮੇਰਾ ਵਿਆਹ ਹੋ ਚੱਲਿਆ ਵਾ ਤੇ ਮੈਂ ਨਿਕਲ ਜਾਣਾ ਇਸ ਝਮੇਲੇ ਚੋਂ। ਸਾਡੇ ਤੇ ਭਾਦੀਆਂ ਬਣਾਤੀਆਂ ਨਾ ਤੂੰ।
ਤੁਸੀਂ ਤੇ ਜਾਨ ਹੀ ਨਹੀਂ ਛੱਡਣ ਦੇ ਉਦਾਂ ਦੀ, ਇੱਕੋ ਗੱਲ ਭਾਬੀ ਬਾਰ-ਬਾਰ, ਸਾਰਾ ਟੱਬਰ ਮੈਨੂੰ ਸੁਣਾਈ ਜਾਣ ਡਿਆ ਵਾ। ਇਹਨੇ ਚੰਗਾ ਮੈਨੂੰ ਦਰਿਆ ਹੀ ਸੁੱਟ ਆਉਂਦੇ ਮਾਰ ਕੇ ਫਿਰ।
ਸੁੱਟੀ ਨਹੀਂ ਨਾ ਜਾਂਦੀ, ਢਿੱਡੋਂ ਜੰਮੀ ਜਦੋਂ ਪੁੱਤ ਜੰਮੇਗੀ ਨਾ, ਉਦੋਂ ਪਤਾ ਲੱਗੂ ਤੈਨੂੰ।
ਮੰਮੀ, ਮਿਹਣੇ ਦੇਣੋਂ ਅੱਜ ਹੀ ਹਟ ਜਾਓ ਕਿਤੇ।
ਹਟ ਜੋ, ਮੈਂ ਹੀ ਪੁੱਤ ਤੈਨੂੰ ਬਚਾਇਆ, ਉਹਨਾਂ ਸੁੱਟ ਹੀ ਦੇਣੀ ਸੀਗੀ।
ਹਟ ਹੀ ਜਾਣਾ ਵਾ। ਆਹੋ, ਜੇ ਚੱਲ ਜੂਗੀ ਤਾਂ ਹਟ ਹੀ ਜਾਣਾ ਵਾ, ਅਸੀਂ ਤੈਨੂੰ ਦਿਖਣਾ ਹੀ ਨਹੀਂ ਉੱਥੇ। ਤੇਰਾ ਵੀ ਫਿਰ ਸਾਹ ਸੌਖਾ ਹੋ ਜੂ, ਤੈਨੂੰ ਠੰਡ ਪੈ ਜੂਗੀ।
ਚਲੋ ਫਿਰ ਮੁੜ ਕੇ ਘਰੋਂ ਲਿਆਣਗੇ, ਘਰੋਂ
ਹੁਣ ਇੱਥੇ ਗੱਲਾਂ ਕਰੀ ਜਾਣੀਆਂ? ਰਣਜੀਤ ਸਿੰਘ ਦਾ ਤਿੰਨ ਵਾਰੀ ਫੋਨ ਆ ਗਿਆ ਵਾ।
ਤੋਰਨੀ ਆ, ਮੁੜ ਕੇ ਫੇਰ ਲਿਆਉਣੀ ਆ ਰਘਬੀਰ, ਘਰੋਂ ਤੋਰਾਂਗੇ।
ਘਰੋਂ ਵੀ ਤੋੜਨੀ ਆ, ਉੱਥੋਂ ਤੋੜ ਦੇਣੀ ਆ।
ਹੁਣ ਪੁੱਤ ਲੋਕਾਂ ਦਾ ਮੂੰਹ ਨਹੀਂ ਬੰਦ ਕਰਨਾ, ਹੁਣ ਘਰੋਂ ਤੋਰਾਂਗੇ ਤੇ ਫੇਰ ਹੀ ਆ।
ਜੋ ਵੀ ਕਰਨਾ ਨਾ ਛੇਤੀ ਕਰੋ, ਟਾਈਮ ਬਹੁਤ ਹੋ ਗਿਆ ਵਾ ਅੱਗੇ ਹੀ।
ਮੈਂ ਤਾਂ ਅੱਗੇ ਆਖਣੀ ਵੀ ਤਿਆਰ ਕਰੀ ਜਾਂਦੀਆਂ ਈ ਓ, ਚਲੋ ਮੈਂ ਚੱਲੀਏ, ਉੱਥੋਂ ਫੋਨ ਆਈ ਜਾਂਦੇ ਆ।
ਆ ਤੁਸੀਂ ਰੋਲਾ ਕੰਮ ਬੰਦ ਕਰੋ, ਕੁਛ ਨਹੀਂ ਹੋ ਗਿਆ ਹੁਣ। ਕਰਨਾ ਹੀ ਰੋਲਾ ਤੋੜਨਾ ਹੀ ਪੈਣਾ ਹੀ ਏ।
ਨਾਲੇ ਮੰਮੀ, ਇਹ ਕਿਹੜੀ ਮਰ ਗਈ ਆ?
ਤੋਰਨਾ ਤਾਂ ਹੈ।
ਜੀਂਦੀ ਜਾਗਦੀ ਚੰਗੀ ਭਲੀ ਬੈਠੀ, ਹੁਣ ਉਹਦਾ ਚੜਾ ਕਰਨ ਲੱਗੀ ਆ ਨਾ। ਤੁਸੀਂ ਐਵੇਂ ਰੋ ਰੋ ਕੇ ਤੇ ਮੁੜ ਕੇ ਆਪ ਤੁਸੀਂ ਬਿਮਾਰ ਪੈਣਾ ਤੇ ਸਾਂਭਣਾ ਮੁੜ ਕੇ ਮੈਨੂੰ ਪੈਣਾ ਵਾ।
ਚੱਲ ਤੂੰ ਵੀ ਛੇਤੀ ਕਰ, ਆ ਜਾਓ ਮਿੰਟੋ ਮਿੰਟੀ ਬਾਹਰ।
ਚਲੋ ਚੱਲ ਚਲੋ।
ਸਾਰਿਆਂ ਦਾ ਦਿਲ ਦੁਖੀ ਕਰਕੇ ਤੈਨੂੰ ਕੱਲੀ ਨੂੰ ਠੰਡ ਪੈ ਗਈ ਆ ਨਾ ਹੁਣ।
ਤੁਸੀਂ ਸੌਖੇ ਹੋਣਾ, ਮੈਂ ਚੱਲ ਚੱਲੀ ਆ ਤੇ ਸਭ ਤੋਂ ਵੱਧ।
ਤੇ ਮੈਂ ਕਿਉਂ ਸੌਖੀ ਹੋਣਾ ਵਾ? ਤੂੰ ਸੌਖੀ ਹੋਣਾ, ਤੈਨੂੰ ਠੰਡ ਪੈਣੀ ਜ਼ਿਆਦਾ ਮੇਰੇ ਨਾਲੋਂ।
ਸਾਰਿਆਂ ਨੂੰ ਭੜਕਾਉਂਦੇ ਤੁਸੀਂ, ਤੁਸੀਂ ਸਭ ਤੋਂ ਵੱਧ ਸੌਖੇ ਹੋਣਾ ਵੀ ਚੱਲ ਕੀ ਆ।
ਦੀ ਤੈਨੂੰ ਭਾਬੀ ਸੱਦਣ ਡਏ ਆ, ਕਹਿੰਦੇ ਸੂਟ ਪਾ ਕੇ ਵੇਖ ਲੈ ਆਪਣੇ।
ਮੈਂ ਨਹੀਂ ਜਾਣਾ।
ਕਿਉਂ?
ਮੈਂ ਨਹੀਂ ਪਾ ਕੇ ਵੇਖਣਾ।
ਕੀ ਤੂੰ ਹਰ ਵੇਲੇ ਮੂੰਹ ਬਣਾਈ ਰੱਖਦੀ ਆ? ਕੀ ਹੋਇਆ ਫੋਨ ਨਹੀਂ ਚੁੱਕਦੇ ਤੇ? ਪਹਿਲਾਂ ਫੋਨ ਕਰਦੀ ਨਹੀਂ ਆ।
ਬੰਦਾ ਦਿਨ ਦੇ ਵਿੱਚ ਇੱਕ ਵਾਰੀ ਤੇ ਫੋਨ ਕਰ ਹੀ ਲੈਂਦਾ ਵਾ। ਪਹਿਲਾਂ ਇੰਨੀ ਵਾਰੀ ਕਰਦੇ ਸੀਗੇ, ਹੁਣ ਚੁੱਕਦੇ ਹੀ ਨਹੀਂ ਆ।
ਤੇ ਨਹੀਂ ਟਾਈਮ ਹੋਊਗਾ, ਉਹ ਕਿਹੜਾ ਵਿਹਲੇ ਬੰਦੇ ਆ।
ਤੇ ਫੋਨ ਚੁੱਕਣ ਲਈ ਵਿਹਲ ਚਾਹੀਦਾ ਵਾ।
ਕੋਈ ਨੀ ਫੋਨ ਆਜੂ ਤੇ ਤੂੰ ਸੂਟ ਤੇ ਵੇਖ ਆਓ ਪਾ ਕੇ।
ਮੈਂ ਨੀ ਜਾਣਾ ਹਜੇ, ਆਪੇ ਮੰਮੀ ਚੱਲ ਜੂ।
ਕੀ ਗੱਲ ਵਾ?
ਮੰਮੀ, ਉਹ ਸੂਟ ਪਾਉਣ ਨਹੀਂ ਸੱਦਣ ਡਏ ਆ ਤੇ ਉਹ ਜਾਣ ਹੀ ਨੀ ਡਏ ਦੀਦੀ।
ਉਹਨੂੰ ਕਹਦੇ ਠੀਕ ਹੀ ਹੋਣੇ ਆ, ਅੱਗੇ ਵੀ ਤਾਂ ਠੀਕ ਹੀ ਆਉਂਦੇ ਆ।
ਸੀਨ ਡਈ ਆ ਉਹ? ਵਾਜਾਂ ਮਾਰਨ ਡਈ ਆ?
ਆਹੋ, ਸੀਂਦੇ ਕਹਿੰਦੇ ਪਾ ਕੇ ਵੇਖ ਲੈਣਾ ਆ ਕੇ ਇੱਕ ਵਾਰੀ।
ਮਨਪ੍ਰੀਤ, ਤੂੰ ਕਦੀ ਕਿਤੇ ਖਲੋਨੀ ਆ, ਕਦੀ ਤੂੰ ਕਿਤੇ ਖਲੋਨੀ ਆ, ਕਿਉਂ ਮੈਨੂੰ ਤੂੰ ਟੈਨਸ਼ਨ ਦੇਣ ਡਈ ਆ? ਗੱਲ ਕੀ ਆ ਤੈਨੂੰ, ਮੈਨੂੰ ਇਹ ਦੱਸ ਪਹਿਲਾਂ।
ਹਾਏ ਮੰਮੀ, ਮੈਨੂੰ ਟੈਨਸ਼ਨ ਹੋ ਹੀ ਜਾਂਦੀ ਆ।
ਦੱਸ, ਟੈਨਸ਼ਨ ਕਰਨ ਨੂੰ ਅਸੀਂ ਜੋ ਹੈਗੇ, ਤੂੰ ਟੈਨਸ਼ਨ ਕਿਉਂ ਲੈਣੀ? ਪਹਿਲਾਂ ਮੈਨੂੰ ਇਹ ਗੱਲ ਦੱਸ। ਹੈਂ, ਕੀ ਤੂੰ ਆਪਣੇ ਚਿਹਰੇ ਦਾ ਹਾਲ ਬਣਾ ਲਿਆ ਵਾ? ਕਿਤੇ ਕੁੜੀਆਂ ਨੂੰ ਵਿਆਹ ਵਾਲੀਆਂ ਨੂੰ ਇੰਨਾ ਚਾਅ ਵੀ ਅਸੀਂ ਇਦਾਂ ਕਰਨਾ, ਉਦਾਂ ਕਰਨਾ। ਪਹਿਲਾਂ ਤੂੰ ਸਗੋਂ ਇੰਨੀਆਂ ਗੱਲਾਂ ਕਰਦੀ ਹਾਂ, ਹੁਣ ਤੂੰ ਚੁੱਪ ਹੀ ਕਰਕੇ ਬਹਿ ਗਈ। ਹੁਣ ਸਾਨੂੰ ਸਗੋਂ ਜ਼ਿਆਦਾ ਟੈਨਸ਼ਨ ਪਾਉਣ ਡਈ ਤੂੰ। ਹੂੰ।
ਕੀ ਕਰਾਂ ਫਿਰ, ਕੀ ਕਵਾਂ ਜਾ ਕੇ ਉਹਨਾਂ ਨੂੰ?
ਆਉਂਦੀ ਆ ਪੁੱਤ, ਆਉਂਦੀ ਆ ਕਿ ਉਹਨਾਂ ਨੂੰ ਕਹਿ ਆਉਂਦੀ ਆ।
ਠੀਕ, ਕਹਿ ਦਿੰਨਾ।
ਤੂੰ ਇੱਥੇ ਰਹਿ।
ਕਿਉਂ?
ਤੂੰ ਕਰਨ ਜਾਣਾ, ਇਹਨੇ ਕੀ ਕਰਨ ਜਾਣਾ ਕਹਿਣ ਉੱਥੇ।
ਚੱਲ ਕੋਈ ਨਹੀਂ, ਆ ਜਾ ਫਿਰ।
ਚੱਲ ਜਾਂਦੇ ਆ, ਇਹ ਥੋੜਾ ਉਹਨਾਂ ਨੇ ਸੱਦਿਆ ਤੇ ਉਸੇ ਵੇਲੇ ਭੱਜ ਕੇ ਚੱਲ ਜਾਣਾ ਵਾ।
ਪੁੱਤ, ਹੁਣ ਅਗਲੀ ਨੂੰ ਵੀ ਪਤਾ ਵਾ ਵੀ ਮੈਂ ਸੀਤੇ ਆ, ਮੁੜ ਕੇ ਨਿੱਕੇ ਵੱਡੇ ਕੋਈ ਤੰਗ ਖੁੱਲਾ ਕੋਈ ਚੀਜ਼ ਤੈਨੂੰ ਨਾ ਸੁੱਤਰ ਆਈ ਤੇ ਉਹਨੇ ਕਰਨੇ ਨਹੀਂ ਫਿਰ ਚੱਜ ਨਾਲ। ਹੈਂ, ਤੂੰ ਕਹਿੰਦੀ ਮੈਂ ਉਹ ਮੈਨੂੰ ਬਿਊਟੀ ਪਾਰਲਰ ਦਾ ਉਹ ਕਰਾ ਦੋ, ਆਹ ਕਰਾ ਦੋ। ਕਿੱਡਾ ਸੋਹਣਾ ਮੂੰਹ ਮੱਥਾ ਬਣਿਆ ਸੀ, ਹੁਣ ਦੋਹਰੇ ਫੇਰ ਜਾਣਾ ਸੀ ਇੱਕ ਵਾਰ। ਤਾਂ ਵੇਖ ਕੀ ਕਾਲੇ ਕਾਲੇ ਤੇਰੇ ਮੂੰਹ ਤੇ ਹੋ ਗਏ ਆ। ਕਾਹਦੀ ਤੈਨੂੰ ਟੈਨਸ਼ਨ ਪੈ ਗਈ ਇੰਨੀ? ਮੈਨੂੰ ਸਮਝ ਨੀ ਲੱਗਦੀ ਕੀ ਗੱਲ ਵਾ।
ਮੰਮੀ, ਤੈਨੂੰ ਨੀ ਪਤਾ ਲੱਗਦਾ, ਫੋਨ ਨਹੀਂ ਚੁੱਕਣ ਦੇ, ਟੈਨਸ਼ਨ ਹੁੰਦੀ ਨਹੀਂ ਆ।
ਸਭ ਕੁਝ ਹੀ ਚੰਗਾ ਹੋ ਜਾਣਾ ਵਾ। ਕੀ ਪਤਾ ਅਗਲਿਆਂ ਦੇ ਘਰ ਦੀ ਕੀ ਮਜਬੂਰੀ ਸੀ। ਹੁਣ ਇੱਥੇ ਤੂੰ ਡਈ ਏਦਾਂ ਕਰਕੇ, ਕਦੀ ਉੱਥੇ ਖਲੋਣ ਡਈ, ਕਦੀ ਉੱਥੇ। ਹੁਣ ਸਾਡੇ ਘਰ ਕੋਈ ਜਾਣਾ ਜਦੋਂ ਆ ਜੇ, ਸਾਡਾ ਜਦੋਂ ਮੂਡ ਹੀ ਨਾ ਸਹੀ ਹੋਊਗਾ, ਆਪਾਂ ਕਿਸੇ ਨਾਲ ਕਿੱਦਾਂ ਚੱਜ ਨਾਲ ਖੁੱਲ ਕੇ ਕੂਲਾਂਗੇ? ਇਹ ਵੀ ਤੇ ਗੱਲ ਹੈਗੀ ਕਿ ਨਹੀਂ? ਹੋ ਸਕਦਾ ਉਹਨਾਂ ਦੇ ਘਰ ਦੀ ਕੋਈ ਮਜਬੂਰੀ ਹੋਵੇ।
ਕੀ ਪਤਾ ਹੁਣ ਇਹ।
ਹੁਣ ਆਪਸ ਵਿੱਚ ਇਹੋ ਸੱਗਾ ਤੇ ਸਾਕ ਹੁੰਦੇ ਕੁੜਮਾਚਾਰੀ 'ਚ, ਨਾ ਉਹਨਾਂ ਨੇ ਦੱਸਣੀ ਹੋਊਗੀ ਸਾਨੂੰ। ਹੁਣ ਤੂੰ ਜਦੋਂ ਜਾਣਾ, ਵਿਆਹੀ ਜਾਣਾ, ਤੂੰ ਮੁੜ ਕੇ ਪੁੱਛੀ, ਜਦੋਂ ਮੇਰੇ ਮੰਮੀ ਡੈਡੀ ਆਏ, ਤੁਸੀਂ ਚੱਜ ਨਾਲ ਕੂਏ ਨਹੀਂ। ਕਈ ਗੱਲਾਂ ਕੁੜੀਆਂ ਕਰ ਲੈਂਦੀਆਂ ਵਾ, ਆਪੇ ਤੈਨੂੰ ਦੱਸਣਗੇ ਹੀ ਨਾ ਵੀ ਅਸੀਂ ਐ ਕਰਕੇ ਘੱਟ ਕੂਏ ਹਾਂ। ਨਾ ਟੈਨਸ਼ਨ ਲੈ ਪੁੱਤ, ਨਾ ਟੈਨਸ਼ਨ ਲੈ ਮੇਰੀ ਧੀ, ਸੋਹਣਾ ਮੂੰਹ ਬਣਾ ਕੇ ਰੱਖ, ਖੁਸ਼ ਰਹੋ। ਜਾ ਤੂੰ ਕੌਣ ਸਰਬਜੀਤ ਕਹਿੰਦੀ ਆਣ ਕੇ ਪਾ ਲਾ, ਜਾ ਮੇਰਾ ਪੁੱਤ ਪਾ ਕੇ ਵੇਖ ਲਾ। ਜਾ, ਡੈਡੀ ਤੇਰਾ ਕਿੱਥੇ ਆ?
ਪਤਾ ਨਹੀਂ ਡੈਡੀ ਕਿੱਧਰ ਹੀ ਆ।
ਹੁਣ ਤੇ ਬੜੀ ਜਾਨ ਸੌਖੀ ਹੋਣੀ ਆ, ਜਿਹਦੇ ਨਾਲ ਪਿਆਰ ਕੀਤਾ ਉਹਦੇ ਨਾਲ ਤੈਨੂੰ ਤੋਰਦੇ ਲੱਗੇ ਆ।
ਸੌਖੇ ਤਾਂ ਤੁਸੀਂ ਵੀ ਹੋ ਜਾਣਾ ਮੇਰੇ ਜਾਣ ਪਿੱਛੋਂ।
ਵਾਹ ਕੋਈ ਕਿੰਨੇ ਸੋਹਣੇ ਲੱਗਣ ਡਏ ਆ।
ਖਾ ਕੇ ਵੇਖਦੀ ਆ।
ਮੰਮਾ ਕਹਿੰਦੇ ਬਨਾਨਾ ਸ਼ੇਕ ਪੀ ਲਾ ਤੂੰ, ਪਕੌੜਿਆਂ ਦੀ ਆਸ ਲਾ ਕੇ ਬੈਠੀ ਹੋ ਤੇ ਭਾਵੇਂ ਮਿਲਨੇ ਕਿ ਨਹੀਂ ਮਿਲਨੇ।
ਆ ਸੁਣ ਲਾ, ਵੇਖ ਲਾ।
ਲਿਆ ਉਰੇ।
ਕਿਉਂ ਨਹੀਂ ਪਤਾ, ਕਿਉਂ ਨਹੀਂ ਮਿਲਣੇ?
ਮੰਮਾ ਕਹਿੰਦੇ ਕਿ ਘਰ ਦਾ ਮਾਹੌਲ ਨਹੀਂ ਠੀਕ।
ਲੈ ਲਾ, ਆ ਵੇਖ ਲਾ ਤੇਰੀਆਂ ਕਰਤੂਤਾਂ ਦੇ ਦੂਰ ਦੂਰ ਤੱਕ ਪੋਸਟਰ ਲੱਗੇ ਆ।
ਨਿਆਣੇ ਵੀ ਗੱਲਾਂ ਕਰਨ ਡੈ ਪਏ ਈ।
ਉਦਾਂ ਭਾਬੀ ਨਿਆਣਿਆਂ ਨੂੰ ਕਿੱਥੇ ਪਤਾ ਲੱਗਣਾ, ਰੌਲਾ ਸਭ ਤੋਂ ਵੱਧ ਤੁਸੀਂ ਪਾਇਆ।
ਆਹੋ ਕਿ ਹੁਣ ਮੇਰਾ ਨਾਂ ਲਾ ਦੇ ਨਾ ਹੈ ਉਹਦਾ ਸੁੱਖ ਤੂੰ ਬੜੀ ਚਲਾਕ, ਆਪਣੇ ਆਪ ਚ
ਆ ਤੂੰ ਬੰਦ।
ਕਸੂਰ ਨਹੀਂ ਤੂੰ ਕੱਢਣ ਦੀ। ਲਿਆ ਫੜਾ।
ਸਭ ਤੋਂ ਵਧੀਆ ਕਲੀਰੇ ਵੇਖੇ ਸੀ ਅਸੀਂ, ਉਹ ਲਿਆ ਕੇ ਦੇਣੇ ਸੀ। ਹੁਣ ਆ ਗਲੋਂ ਗਲਾਵਾਂ ਹੀ ਲਾਉਣ ਵਾਲੀ ਗੱਲ ਵਾ। ਵੇਖ ਖਾਲਾ ਤੇ ਹੁਣ ਕਰਨਾ ਹੀ ਆ ਨਾ ਵੀ ਪਾਇਆ ਵਾ ਸਾਰਾ ਕੁਛ।
ਕਿੱਡਿਆਂ ਚਾਵਾਂ ਨਾਲ ਕਰਨਾ ਸੀ।
ਹੋ ਗਈ ਤਿਆਰ?
ਆ ਹੋ ਗਈ ਆ।
ਚਲੋ ਫਿਰ।
ਚਲੋ, ਰਘਬੀਰ ਵੀ ਕਾਹਲੇ ਪਏ ਆ।
ਆਹ ਤੋਰੀਏ ਕਿ।
ਤੇ ਤੂੰ ਵੀ ਪਾ ਫੇ ਜੁੱਤੀ ਚਾਤੀ, ਚੱਲੀਏ।
ਕਿਹੜਾ ਜੀ ਕਰਨ ਡਿਆ ਮੇਰਾ।
ਆ ਜੀ ਤੇ ਨਹੀਂ ਕਰਨ ਡਿਆ, ਹੁਣ ਲੋਕਾਂ ਸਾਹਮਣੇ ਨਾ ਏਦਾਂ ਦਾ ਮੂੰਹ ਬਣਾ ਛੱਡਿਓ। ਲੋਕਾਂ ਨੇ ਕਹਿਣਾ ਮਾਂ ਪਿਓ ਖਰੇ ਕਿੰਨਾ ਕੁ ਤੰਗ ਵਾ ਇਹਦੇ ਹੱਥੋਂ।
ਮੇਰਾ ਜੀ ਕਹਿੰਦਾ ਚਿੱਟੀ ਪੱਗ ਬੰਨ੍ਹ ਕੇ ਜਾਵਾਂ, ਇਹਦੀ ਮਕਾਨੇ ਜਾਵਾਂ ਇਹਦੀ।
ਹੈ ਤਾਂ ਮਕਾਨ ਹੀ ਆ, ਹੋਰ ਤੇ ਇਹ ਤੋਂ ਵੱਧ ਕੁਛ ਨਹੀਂ ਆ।
ਤੇ ਹੋਰ ਚਲੋ ਫਿਰ ਆਓ।
ਚਲੋ ਕਰਨਾ ਹੀ ਆ ਹੁਣ।
ਚੱਲ ਉੱਠ। ਉੱਠ। ਆ ਜਾ ਮੰਮੀ। ਚੱਲ ਆ ਜਾ, ਜੁੱਤੀ ਤੇਰੀ ਬਾਹਰ ਪਈ ਆ।
ਛੇਤੀ ਛੇਤੀ ਆ ਜਾ, ਮੈਂ ਭੂਈ ਲਾਗੇ ਚੱਲੀ। ਭੂਈ ਤੇ ਕਿੰਨੇ ਸੋਹਣੇ ਲੱਗਣ ਡੇ ਆ। ਪਰ ਤੁਸੀਂ ਮਹਿੰਦੀ ਤੇ ਨੇਲ ਪੋਲਿਸ਼ ਨਹੀਂ ਲਾਈ, ਨਹੀਂ ਤਾਂ ਹੋਰ ਸੋਹਣੇ ਲੱਗਣਾ ਹੈਗਾ।
ਕੀ ਦੱਸਾਂ ਤੈਨੂੰ ਮੈਂ ਹੁਣ? ਨਹੀਂ ਦੇ ਜਵਾਬ ਹੁਣ। ਹੁਣ ਤੈਨੂੰ ਬੋਲਤੀ ਕਿਉਂ ਬੰਦ ਹੋ ਗਈ ਆ? ਨਿਆਣੀ ਆ ਤਾਂ ਵੀ ਸਭ ਕੁ ਪੁੱਛਣ ਦੀ ਤੈਨੂੰ। ਜੇ ਤੈਨੂੰ ਉੱਥੇ ਵੇਖਣ ਆਉਣਗੇ ਨਾ, ਅਗਲੇ ਦਿਨ ਮੂੰਹ ਦਿਖਾਈ ਹੁੰਦੀ ਆ ਨਾ, ਤੇ ਸਾਰਾ ਕੁ ਪੁੱਛੇ ਤਾਂ ਉਹਨਾਂ ਨੂੰ ਕੀ ਜਵਾਬ ਦੇਣਾ? ਕੀ ਪਤਾ ਤੇਰੀ ਸੱਸ ਨੇ ਕਿਹਨੂੰ ਲਾਗੇ ਬੰਨੇ ਦੱਸਿਆ ਕਿ ਨਹੀਂ ਤੇ ਮੁੰਡੇ ਨੇ ਕੀ ਕਰਤੂਤ ਕੀਤੀ ਆ। ਆ ਪਾ ਲਾ ਜੁੱਤੀ ਹੁਣ। ਨਿਆਣਿਆਂ ਦੇ ਸਵਾਲਾਂ ਦਾ ਜਵਾਬ ਨਹੀਂ ਨਾ ਆਉਣ ਡਿਆ ਤੇ ਸਿਆਣਿਆਂ ਨੂੰ ਕਿੱਦਾਂ ਦੇਵੇਂਗੀ? ਸਾਨੂੰ ਤੇ ਬੜਾ ਟੁੱਟ ਟੁੱਟ ਪੈਂਦੀ ਆ, ਇਹਨੂੰ ਪੈ ਕੇ ਵੇਖ ਹੁਣ ਤੇ ਜਾਂ ਗਾੜੀ ਉਹਨਾਂ ਨੂੰ ਪੈ ਕੇ ਵੇਖੀ।
ਸਮਰੀਤ, ਤੂੰ ਘਰ ਜਾ ਕੇ ਨਾ ਕੋਈ ਗੱਲ ਕਰੀ ਆਪਣੀ ਮੰਮਾ ਨਾਲ।
ਠੀਕ।
ਤੇਰੀ ਮੰਮਾ ਹੁਣੀ ਕਿੱਥੇ ਆ?
ਮੰਮਾ ਨਹੀਂ ਤਿਆਰ ਹੋਣ ਡੇ ਬਸ।
ਠੀਕ।
ਚੱਲ ਪਾ ਲਾ, ਪਾ ਲਾ ਜੁੱਤੀ, ਉਡੀਕਣ ਡੇ ਬਾਹਰ ਸਾਰੇ ਜਣੇ।
ਹੁਣ ਵਿਚਾਰਿਆਂ ਦਾ ਫੋਨ ਆਉਣ ਡਿਆ ਬਾਰ-ਬਾਰ, ਤੇ ਕੀ ਜਵਾਬ ਦੇਵਾਂ ਉਹਨਾਂ ਨੂੰ? ਕੀ ਬੀਤੂਗੀ ਉਹਦਾ ਜਵਾਬ ਦੇਵਾਂਗੇ? ਸਿਆਣੇ ਬਣੇ ਹੈਗੇ ਉਹ, ਕਿੱਥੇ ਮੂੰਹ ਵਿਖਾਲਣਗੇ ਆਪਣੇ ਰਿਸ਼ਤੇਦਾਰਾਂ 'ਚ?
ਚੱਲ ਹੁਣ ਇੱਥੇ ਖਲੋਤਾ ਵਾਂ, ਚੱਲੀਏ ਹੁਣ।
ਤੇ ਮੈਂ ਤਾਂ ਖਲੋਣਾ ਹੀ ਆ, ਤੂੰ ਆਪਣੀ ਧੀ ਤੇ ਵਸਾਲੀ ਕਿ ਨਹੀਂ? ਜਿੱਥੇ ਜੀ ਕਰਦਾ ਸੀ ਉਹਦਾ ਉੱਥੇ ਵਿਆਹ ਕਰਤਾ ਵਾ। ਉਹ ਕੁੜੀ ਜਿਹੜੀ ਜਿਹਨੂੰ ਜਵਾਬ ਦੇਣਾ ਵਾ, ਉਹਨਾਂ ਤੇ ਕੀ ਬੀਤਣੀ ਆ?
ਆਹੋ, ਲਿਆਉਣੀ ਆ ਹੁਣ ਉਹ ਅਸੀਂ।
ਲਿਆਉਣੀ ਆ।
ਆਪੇ ਇਹਨਾਂ ਦੀਆਂ ਰਲੀਆਂ ਤਾਂ ਹੈਗੀਆਂ ਚੁਗਦੀਆਂ ਚੰਗੀਆਂ ਕਿਹੜੀਆਂ ਸੀਆਂ, ਕਾਹਦੀਆਂ ਪੜੀਆਂ ਸੀ, ਕੜੀਆਂ ਸੀ, ਪੜੀਆਂ ਸੀ ਇਹ।
ਉਹਦਾ ਕੀ ਇਹਦਾ ਕਸੂਰ ਹੈਗਾ ਨਹੀਂ ਹੈਗਾ? ਇਹਦਾ ਤਾਂ ਸ਼ਰੇਆਮ ਪਤਾ ਕਸੂਰ ਹੈਗਾ ਵਾ। ਉਹ
ਉਹ ਤੇ ਸਰੇਆਮ ਆਖੀ ਜਾਂਦੀ ਵੀ ਮਨਪ੍ਰੀਤ ਨਾਲ ਸੀਗੀ।
ਨਾਲ ਹੀ ਇਹਦੇ ਕਹਿਣ ਨਾਲ ਕੀ ਹੁੰਦਾ ਵਾ? ਹੁਣ ਜਦੋਂ ਮੁੰਡਾ ਕਹਿਣ ਡਿਆ ਕਿ ਮੇਰੇ ਨਾਲ ਗੱਲਬਾਤ ਹੈਗੀ ਆ, ਸਭ ਕੁਝ ਪਤਾ ਵਾ, ਵਿਚੋਲੇ ਉਹਨਾਂ ਪਹਿਲਾਂ ਪਾਏ ਆ, ਉਹ ਵਿਚਾਰੀ ਦਾ ਕਸੂਰ ਐਵੇਂ ਕੱਢੀ ਜਾਣਾ ਵਾ।
ਕਸੂਰ ਕੱਢੀ ਜਾਣਾ ਵਾ ਹੁਣ ਉਹਨੂੰ ਲਿਆਉਣਾ ਘਰ।
ਲੋਕੀ ਸੱਚ ਹੀ ਕਹਿਣੇ ਆ, ਕਹਿੰਦੇ ਨਾ ਆਪਣਾ ਖੂਨ ਪਿਆਰਾ ਹੁੰਦਾ ਵਾ, ਆਪਣਾ ਖੂਨ ਬਚਾ ਲਿਆ ਤੂੰ। ਉਹ ਉਹਨਾਂ ਦਾ ਨਹੀਂ,
ਬਚਾ ਕਾਹਦਾ ਲਿਆ? ਮੈਂ ਤਾਂ ਤੁਹਾਨੂੰ ਬਚਾਉਣ ਡਈ ਆ।
ਸਾਨੂੰ ਨਹੀਂ ਬਚਾਇਆ, ਤੂੰ ਆਪਣੀ ਕੁੜੀ ਬਚਾਈ ਆ।
ਆਹੋ, ਮੈਂ ਤੇ ਆਨੀ ਵੀ ਮੈਂ ਉਧਰ ਉਧਰ ਹੀ ਆਂਦੇ ਸੀ ਮਾਰ ਦੇਣੀ ਮਾਰ ਦੇਣੀ, ਮਾਰ ਕੇ ਤੇ ਫਾਹੇ ਲੱਗਣਾ ਸੀ ਨਾ ਅਸੀਂ।
ਤੇ ਜੇ ਉਹਦਾ ਵਿਆਹ ਨਹੀਂ ਨਾ ਤੇ ਇਹਦਾ ਵਿਆਹ ਕੋਈ ਕਰਨ ਡਈ ਉਹ।
ਇਹਦਾ ਕਰਨ ਡਏ ਹੁਣ, ਇਹਨੂੰ ਤਾਂ ਗਲੋਂ ਲਾਉਣ ਡਏ, ਵਿਆਹ ਕਾਹਦਾ ਕਰਨ ਡਏ ਅਸੀਂ?
ਆਹੋ ਗਲੋਂ ਆ ਤੇ ਉਹ ਰਿਸ਼ਤਾ ਹੋਇਆ ਵਾ, ਉਹ love marriage ਵਾ।
ਹੋਇਆ ਤੇ ਰਿਸ਼ਤਾ ਹੈਗਾ, ਪਰ ਉਹ ਨਾ ਨਾਲ ਰਲਦੀ ਤੇ ਨਾ ਇਸ ਤਰ੍ਹਾਂ ਹੁੰਦੀ ਤੇਰੇ ਨਾਲ ਵੀ।
ਕਸੂਰ ਸਾਰਾ ਤੇਰੀ ਕੁੜੀ ਦਾ ਮਾਤਾ, ਉਹਦਾ ਕਸੂਰ ਹੈ ਨਹੀਂ ਆ। ਹੁਣ ਮੈਂ ਤੁਹਾਡੇ ਕੋਲ ਫਸਿਆ ਵਾਂ।
ਕਸੂਰ ਨਹੀਂ ਉਹਦਾ। ਹੁਣ ਅਸੀਂ ਲਿਆਉਣੀ ਨੀ ਗੀ, ਅਸੀਂ ਨੀ ਉਹ ਲਿਆਉਣੀ।
ਚੱਲ ਮੈਂ ਆ ਗਿਆ, ਤੁਸੀਂ ਜਿਹੜੀ ਸੁਣਨੀ ਆ।
ਆਹੋ, ਆ ਜਾ ਫਿਰ ਚੱਲੀਏ।
ਹਾਂ ਹੁਣ ਫਸਿਆ,
ਕਰਕੇ ਆਈਏ ਹੁਣ, ਇਹ ਕਰਨਾ ਤਾਂ ਹੈ ਹੀ ਆ।
ਚੱਲ ਚੱਲ ਮੈਂ ਆ ਗਿਆ। ਇਹਨਾਂ ਦੇ ਵਿੱਚ ਫਸਿਆ ਮੈਂ ਵਾਂ, ਮੇਰਾ ਜ਼ਮੀਰ ਜਿਹੜਾ ਉਹ ਨਹੀਂ ਇਜਾਜ਼ਤ ਦਿੰਦਾ ਉਹਨਾਂ ਨੂੰ ਜਵਾਬ ਦੇਵਾਂ। ਤੇ ਪਰ ਇਹ ਸਾਰਾ ਪਰਿਵਾਰ ਇੱਕ ਵਾ, ਤੇ ਭਾਬੀ ਨੇ ਜ਼ਿਆਦਾ ਰੌਲਾ ਪਾਇਆ ਵਾ, ਤੇ ਮਾਤਾ ਨੇ ਆਪਣੀ ਕੁੜੀ ਬਚਾ ਲਈ ਆ। ਉਹ ਵਿਚਾਰੇ ਸਿਆਣੇ ਬਿਆਣੇ ਰਿਸ਼ਤੇਦਾਰਾਂ 'ਚ ਕੀ ਜਵਾਬ ਦੇਣਗੇ, ਆਂਢ ਗੁਆਂਢ ਕੀ ਜਵਾਬ ਦੇਣਗੇ? ਸੋਚਿਆ ਕੁਛ ਨਹੀਂ ਉਹਨਾਂ ਬਾਰੇ। ਤੇ ਸੱਚ ਹੀ ਕਹਿੰਦੇ ਆ, ਨੌ ਨੌ ਹੁੰਦੀ ਆ, ਨੌ ਹੁੰਦੀ ਆ ਤੇ ਧੀ ਧੀ ਹੁੰਦੀ, ਧੀ ਹੁੰਦੀ ਆ।
ਕੋਈ ਫੋਟੋ ਖਿਚਵਾਈਏ ਬਾਹਰ?
ਰਹਿਣ ਦੇ ਸੰਦੀਪ,
ਆ ਜਾਓ ਖਿਚਾਉਣੇ, ਆ ਜਾਓ।
ਰਹਿਣ ਤੇ ਕੋਈ ਨਹੀਂ ਹੁੰਦਾ, ਬਹਿ ਜਾ ਇੱਥੇ।
ਨਹੀਂ, ਆ ਜਾਓ।
ਉਹ ਕੁੜੀਏ ਬੱਸ ਕਰ, ਫੋਟੋਆਂ ਗੁਰਦੁਆਰੇ ਖਿਚਾ ਲਿਓ ਜਾ ਕੇ, ਅੱਗੇ ਲੇਟ ਹੋ ਗਏ ਆ।
ਨਹੀਂ ਨਹੀਂ ਤਾਂ ਪਾਪਾ ਜਦੋਂ ਦੀ ਗੱਡੀ ਕੱਢੀ ਉਦੋਂ ਹੀ ਫੋਟੋ ਖਿਚਾ ਲੈਣੀ, ਆ ਜਾਓ।
ਚੱਲ ਖਿਚਾ ਲੈਣ ਦੇ ਫੋਟੋ, ਕੋਈ ਗੱਲ ਨੀ।
ਤੇ ਚਲੋ ਆਓ, ਮੈਂ ਗੱਡੀ ਕਰਨਾ, ਛੇਤੀ ਕਰੋਗਾ।
ਚਾਚੂ, ਫੋਨ ਦੇ, ਆਪਾਂ ਫੋਟੋ ਖਿੱਚਣੀ ਆ।
ਕੀ ਕਹਿਣ ਡਈ ਆ?
ਫੋਟੋ ਖਿੱਚਣੀ ਆ।
ਫੜ, ਛੇਤੀ ਤੁਰੋ, ਨਾਲੇ ਖਿੱਚ ਲਓ ਆਪੇ।
ਵੀਰ।
ਕੀ ਆ? ਮਰ ਗਿਆ ਤੇਰਾ ਵੀਰ? ਸਮਰੀਤ ਪੁੱਤ।
ਹਾਂਜੀ।
ਬਹੁਤਾ ਲਾਗੇ ਲਾਗੇ ਨਾ ਰਹਿ, ਮੈਂ ਪਰਛਾਵਾਂ ਪਊਗਾ।
ਏਦਾਂ ਤਾਂ ਨਾ ਕਹੋ ਵੀਰ ਹੁਣ ਤੁਸੀਂ।
ਹੋਰ।
ਆਜੋ, ਆਪਾਂ ਫੋਟੋ ਖਿੱਚੀਏ। ਖਿੱਚ ਲਈ। ਚਾਚਾ, ਚਾਚੂ ਨੂੰ ਫੋਨ ਦੇ ਦੇਣੀ ਆ।
ਮੈਂ ਤਾਂ ਆਖਿਆ ਚੱਲ ਵਾਹਵਾ ਪੱਕ ਗਏ ਹੋਣੇ ਆ, ਮੈਨੂੰ ਲੱਗਦੇ ਨਿਆਣੇ ਨੂੰ ਇੱਥੋਂ ਲਾਹ ਕੇ ਲੈ ਜਾਂਦੇ ਆ, ਕੋਈ ਪਤਾ ਨਹੀਂ ਨਾ ਲੱਗਦਾ ਨਿਆਣਿਆਂ ਦਾ ਵੀ। ਇਹ ਆ ਵੀ ਮਨਪ੍ਰੀਤ ਮੇਰੀ ਪੁੱਤ ਨੇ ਹੁਣ ਵਿਆਹੇ ਜਾਣਾ, ਫਿਰ ਇਹਨੇ ਆਪਣੇ ਸਹੁਰੇ ਘਰ ਚਲੇ ਜਾਣਾ, ਫਿਰ ਤੇ ਆਉਂਦੇ ਸਾਲ ਨੂੰ ਹੀ ਆ। ਜੇ ਕਿਤੇ ਵਿੱਚ ਮਾਰ ਜਿਆ ਕਰੂਗੀ ਗੇੜਾ ਤੇ ਲਾਹ ਦਿਆ ਕਰੂੰਗਾ ਮੈਂ ਆਪਣੇ ਪੁੱਤ ਨੂੰ, ਖਾ ਲਿਆ ਕਰੂਗੀ। ਆਂਦੇ ਆ ਸਿਹਤ ਲਈ ਚੰਗੇ ਹੁੰਦੇ ਆ ਇਹ, ਇਹਨਾਂ ਖੂਨ ਸਾਫ਼ ਹੁੰਦਾ ਵਾ ਕਹਿੰਦੇ। ਹਾਂ, ਹੁਣ ਨਾ ਲਾਹ ਹੀ ਲਏ ਸਾਰੇ ਇੰਨੇ ਕੁ ਲੱਥ ਕੇ। ਚੱਲ ਇਹਨੇ ਕਹਿੰਦੇ ਆ ਵੀ ਚੀਰ ਚਾਰ ਕੇ ਲੂਣ ਲਾਣ ਪਾ ਕੇ ਤੇ ਬਹਿੰਦੇ ਆ, ਸਾਰਾ ਪਰਿਵਾਰ ਬਹਿ ਕੇ ਖਾਂਦੇ ਆ। ਹੋਰ ਹੈ ਨਹੀਂ ਗੇ ਹੁਣ। ਚੱਲ ਕੋਈ ਨਹੀਂ, ਇੰਨੇ ਬੜੇ ਆ ਜਿੰਨੇ ਲੱਥੇ ਆ, ਇੰਨੇ ਕੀ ਬੜੇ ਆ, ਨਿੰਬੂ ਨੰਬੂ ਪਾ ਕੇ ਤੇ। ਆਹ ਕਿਹੜਾ ਘੂੰ ਘੂੰ ਹੋਈ ਜਾਂਦਾ ਪਿਆ। ਹੈਲੋ, ਸਤਿ ਸ੍ਰੀ ਅਕਾਲ। ਉਹ ਫੋਨ ਮੈਂ ਤੈਨੂੰ ਤਾਂ ਲਾਇਆ ਸੀ, ਮੈਂ ਕਿਹਾ ਆਣ ਕੇ ਸਾਨੂੰ ਸਮਾਨ ਲਿਖਾ ਜਾਂਦਾ ਪੁੱਤ, ਸੌਦਾ ਲਿਖਾਉਣਾ ਜੋ ਵੀ ਹਾਂ, ਆਹੋ ਸੌਦਾ ਅਸੀਂ, ਨਹੀਂ ਨਹੀਂ, ਅਸੀਂ ਅੰਮ੍ਰਿਤਸਰੋਂ ਸੌਦਾ ਲਿਆਉਣਾ ਸਾਰੇ ਵਿਆਹ ਦਾ। ਹਾਂ, ਖੰਡ ਵੀ ਉੱਥੋਂ ਹੀ ਇੱਕੋ ਵਾਰੀ ਗੱਡੀ ਜਦੋਂ ਖੜਨੀ ਹੈ ਸਾਰਾ ਸੌਦਾ ਲੈ ਆਉਣਾ ਵਾ, ਮੁੜ ਕੇ ਜਿਹੜਾ ਵਾਜੂਗਾ ਪੁੱਤ ਘਰ ਵਰਤਿਆ ਜਾਊਗਾ। ਹਾਂ, ਹੈ ਨਹੀਂ ਨਹੀਂ, ਉਹ ਰੇੜੀਆਂ ਰਾੜੀਆਂ ਜੋ ਵੀ ਫਰੂਟ ਓਏ ਆਹੋ, ਨੂਡਲ ਨਾਡਲ ਜੇ ਜਿਹੜੇ ਫੁੱਲੇ ਵਾਲੀਆਂ ਰੇੜੀਆਂ, ਦੂਸਰਾ ਕੁਲਫੀ ਵੀ ਮੰਗਾਉਣੀ ਆ, ਆਈਸਕ੍ਰੀਮ ਵੀ। ਹਾਂ, ਉਹ ਫੁੱਲੇ ਫੱਲੇ ਜੇ ਨਿਆਣੇ ਨੂਣੇ ਖਾਂਦੇ ਆ ਵਿਆਹਾਂ ਦੇ ਵਿੱਚ। ਆਹੋ ਆਹੋ, ਨਹੀਂ ਨਹੀਂ, ਵਿਆਹ ਤਗੜਾ ਕਰਨਾ ਕਿ ਪੁੱਤ। ਓਏ ਇੱਕ ਇੱਕ ਉਹ ਕੱਲੀ ਕੱਲੀ ਤੇ ਧੀ ਵਿਆਹੁਣੀ ਅਸੀਂ। ਇਹ ਧੀ ਨਹੀਂ ਗੀ ਸਾਡਾ ਪੁੱਤ ਹੀ ਆ। ਆਹੋ, ਲੋਕੀ ਪੁੱਤਾਂ ਦੇ ਵਿਆਹਾਂ ਤੇ ਖਰਚ ਕਰਦੇ ਆ। ਹੈਂ? ਹਾਂ ਹਾਂ, ਠੀਕ ਆ। ਕਦੋਂ ਆਵੇਂਗਾ? ਮੈਂ ਕਿਹਾ ਦਿਨ ਥੋੜੇ ਰਹਿ ਗਏ ਆ ਮੇਰਾ ਪੁੱਤ। ਸੌਦਾ ਲਿਖਾ ਦੇ, ਮੈਂ ਇੱਕ ਵਾਰ ਚੁੱਕ ਲਿਆਵਾਂ, ਮੈਂ ਕੱਲਾ ਬੰਦਾ, ਮੈਂ ਕਿੱਥੇ ਕਿੱਥੇ ਭੱਜੂਗਾ ਪੁੱਤ। ਆਹੋ, ਹਾਂ ਹਾਂ, ਸਵੇਰੇ ਆ ਜੀਂ ਮੇਰਾ ਪੁੱਤ। ਹੈਂ? ਅੱਛਾ, ਲਿਸਟ ਬਣੀ ਆ? ਆਹ ਟਿਕ ਮਾਰ ਹੀ ਕਰਨਾ ਤੁਸੀਂ ਫਿਰ ਜੋ ਵੀ ਕਰਨਾ ਪੁੱਤ, ਜੇ ਵਿੱਚ ਕੋਈ ਚੇਂਜ ਕਰਨੀ ਪਊਗੀ ਚੀਜ਼ ਤੇ ਕਰ ਲਾਂਗੇ।
ਹਾਂ ਹਾਂ, ਉਹ ਦੇ ਜਾ ਮੇਰਾ ਪੁੱਤ, ਹੋ ਸਕਦਾ ਕਿ ਅਸੀਂ ਐਤਵਾਰ ਨੂੰ ਜਾਈਏ ਉੱਥੇ। ਹਾਂ, ਉਹ ਸਾਡੀ ਆਪਣੀ ਦੁਕਾਨ ਵਾ, ਰਿਸ਼ਤੇਦਾਰਾਂ ਦੀ ਆ, ਗਾਂਹ ਦੀ ਗਾਂਹ ਸਾਹ ਸਿਆਣਾ। ਆਹੋ, ਉੱਥੇ ਲੈਸ ਮਿਲਦਾ ਥੋੜਾ ਸੌਦਾ। ਹਾਂ ਠੀਕ ਆ, ਠੀਕ ਆ, ਆ ਜਾਵੀਂ ਮੇਰਾ ਪੁੱਤ ਚੰਗਾ। ਚੱਲ ਠੀਕ ਆ, ਠੀਕ। ਲੈ ਹਲਵਾਈ ਨੇ ਵੀ ਫੋਨ ਕਰ ਦਿੱਤਾ ਈ ਉਹ। ਚੱਲ ਚੰਗਾ ਹੋ ਗਿਆ, ਆਊਗਾ ਸਵੇਰੇ ਤੇ ਲਿਖ ਕੇ ਦੇ ਦੂਗਾ ਸਾਰਾ ਸੌਦਾ ਤੇ ਸਾਰਾ ਸਮਾਨ ਇੱਕੇ ਆਰ ਹੀ ਚੁੱਕ ਲਿਆਉਣਾ ਵਾ। ਘੜੀ ਮੁੜੀ ਭੱਜ ਦੌੜ ਨਹੀਂ ਕੀ ਹੁੰਦੀ ਇੰਨੀ, ਕੱਲਾ ਮੈਂ ਕਿੱਥੇ ਕਿੱਥੇ ਭੱਜੂਗਾ। ਆਹ ਗੁਰਜੋਤ ਵੀ ਨਿਆਣਾ ਵਾ, ਮੈਂ ਕੱਲੇ ਨੂੰ ਇਹਨੂੰ ਨਹੀਂ ਕਿਤੇ ਘਲਾਉਣਾ ਗੁਰਜੋਤ ਨੂੰ, ਜਿੱਥੇ ਜਾਣਾ ਮੈਂ ਆਪ ਹੀ ਜਾਣਾ ਵਾ, ਨਾਲੇ ਇਹਨੂੰ ਨਿਆਣੇ ਨੂੰ ਕੀ ਪਤਾ ਵਾ। ਆਹ
ਕੋਈ ਤੁਹਾਨੂੰ ਮੰਮਾ ਬੁਲਾਉਂਦੇ।
ਹਾਂ, ਬਸ ਮੈਂ ਆ ਗਈ।
ਆ ਤੇ ਵੇਲਾ ਨੂੰ ਕੁੜੀ ਸੱਦਣ ਵੀ ਆ ਗਈ ਦੋਹਰੇ, ਫੇਰ ਅੱਗੇ ਮੁੰਡਾ ਆਇਆ, ਹੁਣ ਉਹ ਆ ਗਈ ਸੀਰਤ ਆ ਗਈ ਸੱਦਣ।
ਆਹੋ।
ਗੁਰਸੀਰਤ, ਗੁਰਸੀਰਤ ਹੀ ਆ ਨਾ ਨਾਂ ਇਹਦਾ?
ਗੁਰਕੀਰਤ।
ਗੁਰਕੀਰਤ ਆਏ ਹਾਏ।
ਮੰਮੀ ਨੂੰ ਵੇਲਾ ਕੀ ਹੋ ਗਿਆ।
ਦੋ ਨਾਮ ਆ ਨਾ, ਦੂਜੀ ਦਾ ਵੀ ਏਦਾਂ ਦਾ ਹੀ ਨਾਂ ਰਲਦਾ ਮਿਲਦਾ।
ਹੂੰ।
ਤੇ ਜਾ ਪੁੱਤ ਵੇਖਿਆ, ਮੁੜ ਕੇ ਫੇਰ ਹਨੇਰਾ ਹੋਣ ਡਿਆ ਵਾ, ਪਾ ਕੇ ਵੇਖਿਆ ਸੂਟ ਜਾ।
ਹਾਂ। ਚਲ ਕੋਈ ਨੀ, ਪਾ ਆਉਣੀ।
ਆਹੋ, ਵੇਖ ਭਤੀਜੀ ਸੱਦਣ ਆਈ ਹੁਣ ਸਪੈਸ਼ਲ।
ਹਾਂ। ਟਿਊਸ਼ਨ ਪੜ੍ਹ ਆਈ? ਪੜ੍ਹ ਲਿਆ ਕਰ ਚੰਗੀ ਤਰ੍ਹਾਂ।
ਆਹੋ, ਵੱਡੀ ਹੋ ਛੇਤੀ ਛੇਤੀ, ਚੰਗਾ ਮੋਟੀ ਹੋ ਨਾਲੇ ਤੂੰ ਵੀ ਭੂਈ ਨਾ ਲੱਗਿਆ ਕਰ।
ਆਹੋ। ਮੰਮੀ ਵੇਲਾ ਇਹ ਪਤਲੀ ਆ।
ਆਹੋ,
ਤੇ ਮੈਂ ਵੇਲ ਮੈਂ ਵੀ ਨਿੱਕੀ ਹੁੰਦੀ ਪਤਲੀ ਹੁੰਨੀ ਸੀ ਕਿ ਮੋਟੀ ਹੋ ਗਈ, ਕੋਈ ਗੱਲ ਨੀ।
ਜੁੱਸਾ ਹੁੰਦਾ ਵਾ ਆਪੋ ਆਪਣਾ। ਇਹਦੀ ਮੰਮਾ ਜੀ ਪਤਲੀ ਆ ਤੇ ਤੇਰੀ ਮੰਮਾ ਮੋਟੀ ਆ, ਗੱਲ ਤੇ ਉਹੀ ਹੋ ਗਈ ਨਾ ਫਿਰ, ਮੋਟਿਆਂ ਦੇ ਮੋਟੇ ਹੋ ਗਏ।
ਹਾਂ। ਤੇ ਹੋਰ।
ਜਾਓ ਜਾਓ ਵੀ ਛੇਤੀ ਜਾਓ।
ਮੋਟਾਪਾ।
ਪੁੱਤ ਮੈਂ ਤਾਂ ਅਮਰੂਦ ਲਿਆਇਆ ਸੀ ਤੋੜ ਕੇ ਤੇ ਆਹੋ ਆ ਖਾ ਲੋ, ਚੀਰੋ ਤੇ ਲੂਣ ਲਾ ਕੇ ਤੇ ਖਾ ਲੋ।
ਅਮਰੂਦ।
ਤੂੰ ਕਿ ਚੱਲੀ ਆ?
ਅੱਛਾ, ਚੀਰ ਕੇ ਖਾਣਾ ਵਾ? ਚੱਲ ਫਿਰ ਮੰਮੀ ਨੂੰ ਦੇ ਦੋ ਚੀਰ ਲੈਂਦੇ।
ਤੂੰ ਕਿ ਚੱਲੀ? ਆ ਲੈ, ਤੂੰ ਕਿ ਚੱਲੀ ਆ?
ਮੈਂ ਉਹ ਸੂਟ ਪਾ ਕੇ ਵੇਖ ਆਵਾਂ।
ਸੀਪ ਗਏ ਆ?
ਹਾਂਜੀ, ਕਹਿਣ ਡੇ ਕੱਚੇ ਕੀਤੇ ਆ ਤੇ ਆ ਕੇ ਵੇਖ ਜਾ, ਫੇਰ ਨੀ ਡੇੜਾ ਬਧੇੜੀ ਕਰਨੀ।
ਸੀਪ ਗਿਆ ਅੱਗੇ ਗੁਰਜੋਤ ਆਇਆ ਪਹਿਲਾਂ ਵੀ ਸੱਦਣ ਡਈ ਭਾਬੀ, ਹੁਣ ਕੁੜੀ ਵਿਚਾਰੀ ਆਈ ਸੱਦਣ ਤੇ ਮੈਂ ਕਿਹਾ ਜਾ ਕੋਈ ਨੀ ਆਣ ਕੇ ਖਾ ਲਈ।
ਅੱਛਾ ਚੱਲ ਪਾਇਆ ਪੁੱਤ ਪਾਇਆ, ਮੁੜ ਮੁੜ ਕੇ ਤੂੰ ਆਖਣਾ ਵਾ ਮੇਰੇ ਆ ਤੰਗ ਵਾ ਆ ਖੁੱਲੇ ਆ ਕਰਦੇ।
ਆਹੋ।
ਹੋਰ ਠੀਕ ਠਾਕ ਵਾ? ਹੈਂ? ਬਹੁਤ ਘੱਟ ਨਿਕਲ ਦਿੰਦੇ ਇਹਨੂੰ ਘਰੋਂ।
ਮਨਪ੍ਰੀਤ ਨੇ ਹੱਦ ਹੀ ਕਰਤੀ, ਆਉਣ ਹੀ ਨਹੀਂ ਡਈ ਹੈਗੀ। ਕਿੰਨੇ ਸੁਨਾਹ ਘੱਲੇ ਮੈਂ ਗੁਰਜੋਤ ਹੱਥ।
ਲੈ ਭਾਬੀ, ਆ ਗਈ ਆ ਮੈਂ।
ਆ ਗਈ ਤੂੰ? ਮੈਂ ਤੈਨੂੰ ਹੁਣੇ ਹੀ ਕਹਿਣ ਡਈ, ਮੈਨੂੰ ਇੰਨਾ ਗੁੱਸਾ ਚੜ੍ਹਨ ਡਿਆ ਹੈ ਨਾ ਤੇਰੇ ਤੇ। ਮੈਂ ਕਿਹਾ ਕਦੋਂ ਦੀ ਮੈਂ ਸੁਨਾਹ ਘੱਲਣ ਡਈ, ਕਿਤੇ ਆਈ ਨਹੀਂ ਅਜੇ ਤੱਕ।
ਬਸ ਭਾਬੀ, ਏਦਾਂ ਹੀ ਕੰਮ ਹੀ ਸੀਗਾ, ਮੈਂ ਕਿਹਾ ਆਉਣੀ ਆ, ਆਉਣੀ ਆ, ਤੇ ਆਉਂਦੀ ਆਉਂਦੀ ਦੇ ਵਿੱਚ ਟਾਈਮ ਲੱਗ ਗਿਆ ਮੈਨੂੰ।
ਤਿੰਨ ਚਾਰ ਫੇਰੇ ਘੱਲਿਆ ਮੈਂ। ਹਾਰ ਕੇ ਗੁਰਕੀਰਤ ਨੂੰ ਘੱਲਿਆ ਮੈਂ ਵੀ ਤੂੰ ਲੈ ਕੇ ਆ।
ਆਹੋ, ਕਹਿੰਦੀ ਚੱਲ ਭੂਈ, ਮੈਂ ਕਿਹਾ ਚੱਲ ਫਿਰ।
ਤੇ ਪ੍ਰਾਹੁਣੇ ਦਾ ਫੋਨ ਆਉਣ ਡਿਆ ਹੋਣਾ, ਤਾਂ ਹੀ ਏਡੀ ਬਿਜ਼ੀ ਹੋਣੀ ਆ।
ਆਹੋ।
ਤਾਂ ਹੀ ਮੈਂ ਕਿਹਾ ਆਉਣ ਡਿਆ ਹੋਣਾ।
ਸਾਰੇ ਸਿਪ ਗਏ ਆ ਭਾਬੀ?
ਹਾਂ, ਸਿਪ ਗਏ, ਬਸ ਪਾ ਕੇ ਵੇਖ ਲਾ ਹੁਣ ਤੂੰ ਕਿੱਦਾਂ ਦੇ ਆ, ਫਿਰ ਪਤਾ ਲੱਗ ਜੂ ਨਾ ਤੰਗ ਖੁੱਲਿਆਂ ਦਾ।
ਇੰਟਰਲੌਕ ਵਗੈਰਾ ਕਰਾ ਦੇਣੀ ਸੀਗੀ।
ਉਹ ਮੈਂ ਕਰਾ ਦੂੰਗੀ।
ਆਹੋ, ਇਹਨੂੰ ਤੇ ਹੋਈ ਆ।
ਆਹੋ, ਇੱਕ ਦੋ ਨੂੰ ਹੋ ਗਈ, ਜਿਹੜੇ ਬਾਕੀ ਤਰਪਾਈਆਂ ਮਾਰਨੀਆਂ ਉਹਨਾਂ ਨੂੰ ਹੋਣੀ ਅਜੇ।
ਅੱਛਾ। ਮੰਮੀ ਦੇ ਵੀ ਸਿਪ ਗਏ ਆ?
ਹਾਂ, ਮੰਮੀ ਦੇ ਵੀ ਸਿਪ ਗਏ ਆ।
ਚੱਲ ਵਧੀਆ ਹੋ ਗਿਆ ਫਿਰ ਤੇ।
ਮੰਮੀ ਦੇ ਵੀ ਸਿਪ ਗਏ ਬਸ। ਹੋ ਗਿਆ।
ਆਹ ਵਾਲਾ ਕਹਿਣ ਡਈ ਸੀ?
ਆਹ ਵਾਲਾ ਮੈਂ ਕਿਹਾ ਪਾ ਕੇ ਵੇਖ ਲੈ ਸ਼ਰਟ ਆਹ ਵਾਲੀ, ਤੇ ਇਹ ਸਲਵਾਰ ਇਹਦੀ ਬੜੀ ਸੋਹਣੀ ਬਣੀ ਆ, ਲੈਸਾਂ
ਆਹੋ ਨਾ, ਕਿੰਨੀ ਸੋਹਣੀ ਆਈ ਸੀਗੀ।
ਲੈਸਾਂ ਲੂਸਾਂ ਲੱਗੀਆਂ, ਬੜੀ ਸੋਹਣੀ ਬਣੀ ਆ।
ਮੰਮੀ ਕਹਿੰਦੇ ਵੀ ਸਾਰੇ ਗਾੜ੍ਹੇ ਗਾੜ੍ਹੇ ਰੰਗ ਲਈ ਜਾਣੇ ਆ, ਇਦਾਂ ਦੇ ਵੀ ਲੈ। ਤੇ ਨਾਲੇ ਤੁਹਾਨੂੰ ਪਤਾ ਫਿਰ ਗਰਮੀ ਗਰਮੀ ਦੇ ਵਿੱਚ ਇਦਾਂ ਦੇ ਚੰਗੇ ਲੱਗਦੇ ਹਨਾ।
ਹਾਂ, ਗਰਮੀ 'ਚ ਇਦਾਂ ਦੇ ਸੋਹਣੇ
ਆਹੋ, ਸਲਵਾਰ ਸੱਚੀ ਕਿੰਨੀ ਪਿਆਰੀ ਬਣੀ ਆ।
ਬੜੀ ਪਿਆਰੀ ਬਣੀ ਆ ਤੇ ਮੈਨੂੰ ਤਾਂ ਆਪ ਬੜੀ ਪਸੰਦ ਆਈ ਆ। ਮੈਂ ਤੇ ਕਿਹਾ ਮੈਂ ਵੀ ਲੈ ਕੇ ਆਉਣੀ
ਭਾਬੀ ਨਾਪਾ ਆਉਂਦਾ ਵਾ ਤੇ ਵੇਖ ਲਾ, ਰੱਖ ਲਾ।
ਨਾਪਾ ਪਾ ਕੇ ਵੇਖੂੰ, ਪਰ ਤੇਰੇ ਵਿਆਹ ਵਾਲੇ ਸੂਟ ਆ, ਮੈਂ ਥੋੜੀ ਪਾਉਣੇ ਆ।
ਆਹੋ।
ਨਾ ਤੂੰ ਸਹੁਰੇ ਜਾ ਕੇ।
ਕੋਈ ਨਹੀਂ, ਇੱਕ ਵਾਰੀ ਮੈਂ ਪਾ ਕੇ ਤੈਨੂੰ ਦੇ ਦੂੰ ਫਿਰ।
ਨਹੀਂ, ਨਹੀਂ।
ਸਲਵਾਰ ਲੈ ਲਈ ਨਾ ਕੱਲੀ, ਨਾਲ ਸ਼ਰਟ ਬਣਾ ਲਈ।
ਕੋਈ ਨਹੀਂ, ਇਹਦੇ ਨਾਲ ਦਾ ਮੈਂ ਬਣਾ ਲਿਆਉਂਗੀ।
ਹਾਂ, ਸੂਟ ਤੇ ਬੜਾ ਸੋਹਣਾ। ਲੈ ਫਿਰ ਭਾਬੀ, ਮੈਂ ਪਾ ਕੇ ਵੇਖਾਂ ਜਲਦੀ। ਸ਼ਰਟ ਹੀ ਕੱਲੀ ਪਾ ਕੇ ਵੇਖਦੀ।
ਹਾਂ, ਕੱਲੀ ਸ਼ਰਟ ਹੀ ਕੱਲੀ ਪਾ ਕੇ ਵੇਖ।
ਸਲਵਾਰਾਂ ਤੇ ਸਹੀ ਹੁੰਦੀਆਂ। ਹਾਂ। ਹਾਂ, ਚੱਲ ਠੀਕ ਆ।
ਕੀ ਕਰਨ ਡਈ ਆ, ਤੁਰਦੇ ਨਹੀਂ ਆ?
ਕੀ ਪਤਾ ਕੀ ਚਾਹ ਪਾਣੀ ਪੀ ਲਿਆ ਕਿ ਗਾਂਹ ਜਾਣ ਹੁਣ।
ਆਹੋ, ਤੋਰਨ ਗਾਂਹ।
ਆ ਲੋ, ਏਦਾਂ ਕਰੋ, ਆ ਫੁਲਕਾਰੀ ਦੇ ਕੇ ਤੇ ਤੋਰ ਦੋ। ਐਡਾ ਵੀ ਕਾਹਦਾ ਰੋਸਾ ਵਾ।
ਵੀਰ, ਆ ਭਾਬੀ ਨੇ ਨਵੇਂ ਪਖੰਡ ਫੜ ਲਏ ਹੁਣ।
ਨਹੀਂ, ਆ ਫੁਲਕਾਰੂ ਕੱਢ ਕੇ ਲੈ ਆਈ ਆ, ਇਹ ਤੋਂ ਬਿਨਾਂ ਸਰਦੀ ਨਹੀਂ ਗੀ ਉਹ।
ਉਹਦੀ ਸੱਸ ਪਹਿਲੀ ਵਾਰ ਸਾਡੇ ਘਰ ਆਈ ਆ, ਮਾਸਾ ਟੌਰ ਬਣ ਜੂਗੀ।
ਆਪਾਂ ਕਿਹੜਾ ਮਿਲਣਾ ਵਰਤਣਾ, ਟੌਰ ਬਣਾਉਣਾ ਇੱਥੇ ਅਸੀਂ।
ਚੁੱਪ ਕਰ ਜਾ, ਸੁਣ ਲੂਗੀ।
ਸੁਣ ਲੈ, ਸੁਣ ਲੈ।